ਗਈ ਹੈ, ਕੀ ਸਾਰਾ ਮਾਮਲਾ, ਕਿੱਦਣ ਗਈ ਤੇ ਕੀ ਹੈਗਾ?
ਹਾਂ, ਮਾਮਲਾ ਕੁੜੀ ਦੀ ਸ਼ਾਦੀ ਰੱਖੀ ਗਈ ਸੀ।
ਹੂੰ।
ਕੁੜੀ ਚੌਵੀ ਪੰਜੀ ਤਰੀਕ ਤੇ ਚੂੜੀਆਂ ਪਾਉਣੀਆਂ, ਚੌਵੀ ਤੇ ਗਰਾ- ਗਾਇਬ ਹੋ ਗਈ।
ਅੱਛਾ ਜੀ।
ਹਾਂਜੀ।
ਕਿਹਦੇ ਨਾਲ ਗਈ?
ਲੜਕੀ ਦੇ ਨਾਲ ਹੀ ਗਈ, ਲੜ- ਲੜਕੀ ਉਹਦੀ ਦੋਸਤ ਸੀ, ਸਕੂਲ ਦੀ ਦੋਸਤ ਸੀ।
ਅੱਛਾ।
ਹਾਂਜੀ।
ਵਿਆਹ ਕਿੱਦਣ ਰੱਖਿਆ ਹੈ?
ਵਿਆਹ ਚੌਦਾਂ ਫਰਵਰੀ ਅਹ, ਜਨਵਰੀ ਦਾ ਹੈ।
ਜਨਵਰੀ।
ਚੌਦਾਂ ਜਨਵਰੀ ਦਾ ਵਿਆਹ ਰੱਖਿਆ ਹੈ।
ਹਾਂਜੀ।
ਕੋਈ ਦਾਜ ਦੂਜ ਵੀ ਸੀ ਕੋਈ ਕੁੜੀ ਉੱਥੇ?
ਹਾਂਜੀ, ਦਾਜ ਦੂਜ ਸਾਰਾ ਬਣਾਇਆ, ਦੋ ਮਹੀਨੇ ਪਹਿਲਾਂ ਦਾ ਬਣਾਇਆ।
ਹੂੰ। ਤੇ ਹੁਣ ਜਿਹੜਾ ਉਹ ਕੁੜੀ ਚਲ ਗਈ ਆ, ਹੁਣ ਉਹ ਕੋਈ ਪਤਾ ਲੱਗਾ ਕਿੱਥੇ ਗਈ ਜਾਂ ਕੋਈ ਗੱਲਬਾਤ?
ਕੋਈ ਪਤਾ ਨਹੀਂ ਲੱਗਾ, ਅੱਜ ਨੌ ਦਿਨ ਹੋ ਗਏ।
ਇਸ ਸੰਬੰਧੀ ਥਾਣੇ ਦਰਖਾਸਤ ਦਿੱਤੀ ਕੋਈ?
ਹਾਂਜੀ, ਥਾਣੇ ਚੌਵੀ ਤਰੀਕ ਦੀ ਦਰਖਾਸਤ ਦਿੱਤੀ ਹੈ।
ਉਸ ਜਿਹੜੀ ਕੁੜੀ ਨਾਲ ਗਈ ਆ, ਉਹ ਕਿੱਥੋਂ ਰਹਿਣ ਵਾਲੀ ਹੈ?
ਉਹ ਇੱਥੋਂ ਦੇ ਰਹਿਣ ਵਾਲੇ, ਗੁਆਂਢ ਹੈ ਸਾਡੇ।
ਉਹਦੇ ਪਰਿਵਾਰ ਨਾਲ ਸੰਭਾ ਸੰਪਰਕ ਕੀਤਾ ਕੋਈ, ਉਹਨੇ ਪੁੱਛਿਆ ਕੋਈ?
ਨਹੀਂ ਪੁੱਛਿਆ, ਉਹ ਨਹੀਂ ਦੱਸਦੇ ਹਨ।
ਕੀ ਲੱਗਦਾ ਤੁਹਾਨੂੰ, ਮਤਲਬ ਕੁੜੀ ਜਾਣਬੁੱਝ ਕੇ ਨੀ ਦੱਸਣ ਦੇ ਕਿ ਜਾਂ
ਜਾਣ ਬੁੱਝ ਕੇ ਨਹੀਂ ਦੱਸਣ ਦਾ, ਕੁੜੀ ਇਹਨਾਂ ਗਾਇਬ ਕੀਤੀ ਹੈ।
ਕੋਈ ਘਰੋਂ ਪੈਸਾ ਧੇਲਾ ਵੀ ਖੜਿਆ, ਕੋਈ ਗਹਿਣਾ ਵੀ ਖੜਿਆ ਕੋਈ?
ਹਾਂਜੀ, ਖੜਿਆ, ਗਹਿਣਾ ਖੜਿਆ ਕੁੜੀ ਨੇ।
ਪੈਸਾ ਵੀ ਖੜਿਆ ਕੋਈ?
ਪੈਸਾ ਦੋ ਮਹੀਨੇ ਪਹਿਲਾਂ ਤੀਹ ਹਜ਼ਾਰ ਰੁਪਇਆ ਮੇਰਾ ਕੱਢਿਆ ਉਹਦੀ।
ਉਹੀ ਨਾਲ ਲੈ ਗਏ?
ਹਾਂ।
ਹਾਂ। ਇਸ ਸੰਬੰਧੀ ਥਾਣੇ ਦਰਖਾਸਤ ਦਿੱਤੀ ਕੋਈ?
ਹਾਂਜੀ, ਦਿੱਤੀ ਸੀ।
ਕਾਰਵਾਈ ਹੋਈ ਕੋਈ?
ਉਹਨਾਂ ਨਹੀਂ ਕਾਰਵਾਈ ਕੀਤੀ।
ਕੀ ਆਂਦੀ ਪੁਲਿਸ, ਕੀ ਆਂਦੀ ਹੈ?
ਪੁਲਿਸ ਆਂਦੀ ਇਹ ਇਹ ਮਾਮਲੇ 'ਚ ਅਸੀਂ ਕੁਛ ਕਰ ਨਹੀਂ ਸਕਦੇ।
ਕੁੜੀਆਂ ਦੋਵੇਂ ਬਲ ਗਈ?
ਹਾਂਜੀ।
ਤੇ ਇਸ ਸੰਬੰਧੀ ਕੋਈ ਬ- ਬ- ਗਾਂਹ ਤੱਕ ਕੋਈ ਲੱਗਾ ਪਤਾ, ਕੋਈ ਫੋਨ ਫੋਨ ਕੁੜੀ ਦਾ ਜਾਂ ਕੋਈ ਪਤਾ ਲੱਗਾ ਰਿਸ਼ਤੇਦਾਰ ਕਿਸੇ ਕੋਲ?
ਨਹੀਂ, ਉਹ ਕੁੜੀ ਕੋਲ ਫੋਨ ਹੈ, ਜਿਹਨੇ ਕੁੜੀ ਨੇ ਭਜਾ ਕੇ ਖੜਿਆ ਉਹਦੇ ਕੋਲ ਫੋਨ ਹੈਗਾ, ਸਾਡੀ ਕੁੜੀ ਕੋਲ ਫੋਨ ਨਹੀਂ ਹੈਗਾ।
ਕਿੱਥੋਂ ਖੜਿਆ ਤੁਹਾਡੀ ਕੁੜੀ ਨੂੰ ਭਜਾ ਕੇ ਨੇ?
ਉਹਨੇ ਘਰੋਂ ਹੀ ਇੱਥੋਂ ਆਵਾਜ਼ ਮਾਰੀ ਸਾਹਮਣੇ ਨੁੱਕਰ ਤੋਂ।
ਅੱਛਾ।
ਰੋਟੀ ਖਾਣ ਲੱਗੀ ਦਸ ਵਜੇ ਦੀ ਗੱਲ।
ਇਹ ਕ- ਕਦੋਂ ਦੀ ਇਹਨਾਂ ਦੀ ਦੋਸਤੀ, ਕਦੋਂ ਦੀ ਇਹਨਾਂ ਦੋਵਾਂ ਦੀ?
ਦੋਸਤ ਇਹਨਾਂ ਦੀ ਇੱਥੇ ਰਹਿੰਦੀਆਂ ਰਹੀਆਂ ਲਾਗੇ ਸਾਡੇ ਸਾਹਮਣੇ ਤੇ ਦੋ ਕੁ ਸਾਲ ਹੋ ਗਏ ਦੋਸਤ ਨੂੰ।
ਅੱਛਾ ਜੀ।
ਹਾਂਜੀ, ਸਕੂਲੇ ਜਾਂਦੀਆਂ ਸੀ।
ਠੀਕ ਹੈ।
ਇਕੱਠੀਆਂ ਜਾਂਦੀਆਂ, ਇਕੱਠੀਆਂ ਆਉਂਦੀਆਂ।
ਤੁਹਾਨੂੰ ਇਸ ਬਾਰੇ ਪਹਿਲਾਂ ਕੋਈ ਪਤਾ ਲੱਗਾ ਕੋਈ?
ਸਾਨੂੰ ਕੋਈ ਪਤਾ ਨਹੀਂ ਇਹ ਗੱਲ ਬਾਰੇ ਵੀ ਕੀ ਇਹ। ਚਲੋ ਦੋਸਤ, ਅਸੀਂ ਮੁੰਡੇ ਕੁੜੀ ਦੀ ਤੇ ਗੱਲ ਸੁਣੀ, ਪਰ ਕੁੜੀਆਂ ਦੀ ਨਹੀਂ ਕਦੀ ਸੁਣੀ।
ਹਮ।
ਇਹ ਆਹ ਚਾਂਸ ਹੋਊਗਾ।
ਜਿਸ ਜਿਸ ਜਗ੍ਹਾ ਕੁੜੀ ਦਾ ਰਿਸ਼ਤਾ ਮੰਗਿਆ ਸੀ ਜਾਂ ਉਹਨਾਂ ਬਾਰੇ ਹੁਣ ਕੀ ਕਿਹਾ ਉਹਨਾਂ ਨੇ?
ਉਹਨਾਂ ਜਵਾਬ ਦੇ ਦਿੱਤਾ।
ਉਹਨਾਂ ਜਵਾਬ ਦੇ ਦਿੱਤਾ।
ਹਾਂਜੀ।
ਕੀ ਮੰਗ ਕਰਦੇ ਕੁੜੀ ਨੂੰ, ਕੀ ਕਹਿਣਾ ਚਾਹੁੰਦੇ ਜੇ ਤੁਹਾਡੀ ਵੀਡੀਓ ਵੇਖਦੀ ਪਈ ਹੈ ਤੁਹਾਨੂੰ?
ਕੁੜੀ ਸਾਡੀ ਸਹੀ ਸਲਾਮਤ ਸਾਡੇ ਕੋਲ ਪ- ਪਹੁੰਚੀ ਪਹੁੰਚ ਗਈ।
ਹੂੰ।
ਸਾਡੀ ਇਹੋ ਹੀ ਮੰਗ ਹੈ, ਸਾਡੀ ਕੁੜੀ ਸਾਡੇ ਕੋਲ ਪਹੁੰਚ ਜਾਏ। ਅਸੀਂ ਕੁਛ ਨਹੀਂ ਕਵਾਂਗੇ ਕੁੜੀ ਨੂੰ।
ਠੀਕ।
ਕੱਲ੍ਹ ਇਕੱਤੀ ਤਰੀਕ ਦੀ ਕਰ।
ਭੈਣ ਜੀ, ਕੀ ਕਹਿਣਾ ਚਾਹੋਗੇ? ਕਦੀ ਸੁਣਿਆ ਹੀ ਤਾਂ ਕੁੜੀ ਕੁੜੀ ਭਜਾ ਕੇ ਲੱਗੀ, ਮੁੰਡਾ ਤੇ ਕੁੜੀ ਭਜਾ ਕੇ ਲੱਗੀ, ਗੱਲ ਸੁਣੀ ਸੀ। ਕੀ ਲੱਗਦਾ ਤੁਹਾਨੂੰ ਹੁਣ ਕਿਸ ਤਰ੍ਹਾਂ ਦਾ, ਕੀ ਕਹਿਣਾ ਚਾਹੁੰਦੇ?
ਕਹਿਣਾ ਅਸੀਂ ਇਹੋ ਹੀ ਚਾਹਾਂਗੇ ਕਿ ਚਲੋ ਮੁੰਡੇ ਮੁੰਡੇ ਨ- ਕੁੜੀ ਨਾਲ ਤੇ ਸੁਣਿਆ ਸੀ, ਕੁੜੀਆਂ ਕੁੜੀਆਂ ਦਾ ਤੇ ਚਲੋ ਨਹੀਂ ਸੀ ਸੁਣਿਆ।
ਹੂੰ।
ਕੋਈ ਪਹਿਲਾਂ ਵੀ ਤੁਹਾਨੂੰ ਲੱਗਾ ਕੋਈ ਗੱਲਬਾਤ, ਤੁਸੀਂ ਘਰ 'ਚ ਰਹਿੰਦੇ ਆ ਜਾਂ ਕੋਈ ਗੱਲਬਾਤ ਤੁਹਾਡੀ ਕੁੜੀ ਨੇ ਕੀਤੀ ਹੋਵੇ ਕਿ ਮੈਂ ਇੱਦਾਂ?
ਨਹੀਂ, ਸਾਡੇ ਨਾਲ ਇਸ ਬਾਰੇ ਕੁੜੀ ਨੇ ਕੋਈ ਗੱਲਬਾਤ ਨਹੀਂ ਕੀਤੀ।
ਹੂੰ।
ਪੁੱਛਦੇ ਰਹੇ ਹਾਂ, ਚਲੋ ਸਾਨੂੰ ਨਹੀਂ ਦੱਸਦੀ ਰਹੀ, ਤੇ ਜਦੋਂ ਉਹਨਾਂ ਆ ਚਾਂਸ ਕੀਤਾ ਉਦੋਂ ਸਾਨੂੰ ਸਾਰਾ ਕਿ ਚਲੋ ਲਾਗੇ ਬੰਨੇ ਵਾਲੇ ਦੱਸਦੇ ਹੀ ਆ, ਫੋਨ ਤੇ ਅੱਜ ਕੱਲ੍ਹ ਸਾਰਾ ਕੁਝ ਆਉਂਦਾ, ਫਿਰ ਲੋਕੀ ਦੱਸਦੇ ਆ ਕਿ ਚਲੋ ਏਦਾਂ ਏਦਾਂ ਹੋ ਰਿਹਾ, ਚਲੋ ਉੱਦਾਂ ਹੁਣ ਪਤਾ ਲੱਗਦਾ ਪਿਆ ਵਾ।
ਹੂੰ ਹੂੰ।
ਪਹਿਲਾਂ ਅਸੀਂ ਤੇ ਉਹ ਸਹੇਲੀਆਂ ਤੌਰ ਤੇ ਹੀ ਰਹਿ ਗਏ ਸੀ ਕਿ ਸਹੇਲੀਆਂ ਹੀ ਆ, ਚਲੋ ਕੋਈ ਗੱਲ ਨਹੀਂ।
ਹੂੰ।
ਹਾਂਜੀ।
ਪਰ ਪਤਾ ਨਹੀਂ ਇਹ ਇਹ ਘਟਨਾ ਵਾਪਰਨੀ ਹੈ।
ਹਾਂਜੀ, ਇਹ ਨਹੀਂ ਪਤਾ ਵੀ ਚਲੋ ਇਹਨਾਂ ਨੇ ਆਹ ਕੰਮ ਕੀ ਕਰਨਾ ਵਾ।
ਤੇ ਉਹ ਜਿਹੜੀ ਕੁੜੀ ਜਿਹੜੀ ਗਈ, ਉਹਦੇ ਪਰਿਵਾਰ ਨੇ ਤੁਹਾਨੂੰ ਕੀ ਆਖਿਆ ਹੁਣ?
ਉਹਨਾਂ ਦੇ ਪਰਿਵਾਰ ਨੇ ਸਾਨੂੰ ਕੁਛ ਨਹੀਂ ਦੱਸਿਆ ਹੋਇਆ।
ਕੋਈ ਮਤਲਬ ਗੱਲਬਾਤ ਨਹੀਂ ਕੀਤੀ ਨਾ ਕੀਤੀ?
ਨਹੀਂ, ਉਹਨਾਂ ਨੇ ਕੋਈ ਗੱਲਬਾਤ ਨਹੀਂ ਕੀਤੀ।
ਥਾਣੇ ਦਰਖਾਸਤ ਗਏ, ਥਾਣੇ ਪੁਲਿਸ ਹੀ ਜਾਂਦੀ ਹੈ।
ਥਾਣੇ ਦਰਖਾਸਤ ਦਿੱਤੀ ਹੋਈ ਸੀ ਪਹਿਲਾਂ, ਪਹਿਲਾਂ ਕੋਈ ਸੁਣਵਾਈ ਨਹੀਂ ਹੋਈ ਸੀ, ਹੁਣ ਕੱਲ੍ਹ ਦੀ ਕਾਰਵਾਈ ਚੱਲ ਰਹੀ ਹੈ। ਹਾਂਜੀ।
ਕੁੜੀ ਨੂੰ ਦਾਜ ਜਿਹੜਾ ਦੇਣਾ ਸੀ, ਕੀ ਕੀ ਕੁੜੀ ਦਾ ਦਾਜ ਵਾਸਤੇ ਲਿਆਂਦਾ ਸੀ ਘਰ?
ਦਾਜ ਵਾਸਤੇ ਪੇਟੀ ਪੂਟੀ ਸਾਰਾ ਕੁਝ ਬਣਾਇਆ ਹੋਇਆ ਸੀ।
ਹੂੰ।
ਹਾਂਜੀ, ਵਾਸ਼ਿੰਗ ਮਸ਼ੀਨ ਵੀ ਸੀ।
ਅੱਛਾ।
ਚਲੋ ਗਹਿਣਾ ਗੁਹਣਾ ਵੀ ਬਣਾਇਆ ਬਣਾਇਆ।
ਪਰ ਜਾਣ ਨਾਲ ਹੁਣ ਜਿਹੜੀਆਂ ਉਹ ਆਸਾਂ ਖਤਮ ਹੋ ਗਈਆਂ।
ਹਾਂਜੀ। ਹਾਂਜੀ, ਹੁਣ ਤੁਹਾਨੂੰ ਪਤਾ ਹੀ ਆ ਫਿਰ ਜਦੋਂ ਕੋਈ ਧੀ ਪੁੱਤ ਏਦਾਂ ਕਰੇ ਤੇ ਬਾਅਦ ਚ ਉਹ ਸਾਰੀਆਂ ਉਮੀਦਾਂ ਤੇ ਪਾਣੀ ਫਿਰ ਜੇ ਤੇ ਮਾਰੀ ਜਾਂਦੀਆਂ ਆਸਾਂ।
ਜੇ ਉਹਦੇ ਤੁਹਾਡੀ ਕੁੜੀ ਘਰ ਵਾਪਸ ਆਏ ਫਿਰ ਕੀ?
ਹਾਂਜੀ, ਅਸੀਂ ਕੁਛ ਨਹੀਂ ਕਵਾਂਗੇ, ਅਸੀਂ ਇਹੋ ਕਹਿੰਦੇ ਵੀ ਕੁੜੀ ਇੱਕ ਵਾਰੀ ਵਾਪਸ ਆ ਜਾਏ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, Doctor Lakhwinder Singh Multani medicine specialist, Doctor G S Dhingra anaesthesia and critical care, Doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, Doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ ਕੇ ਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ।
Doctor Amandeep Kaur plastic microvascular ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.